ਸਮੇਂ-ਸਮੇਂ ਦੀ ਗੱਲ ਆ, 1.5-2 ਸਾਲ ਤੱਕ ਪਹਿਲਾਂ ਤੱਕ ਦੀ ਗੱਲ ਕਰੀਏ ਤਾਂ CANADA ਜਾਣਾ ਅਸ਼ੀਰਵਾਦੀ ਸ਼ਬਦ ਵਰਗਾ ਲੱਗਦਾ ਸੀ ਵੀ ਯਾਰ ਇਹਨੇ CANADA ਜਾਣ ਦੇ ਲਈ ਅਸ਼ੀਰਵਾਦ ਦਿੱਤਾ ਵੀ ਮੇਰਾ ਪੁੱਤ CANADA ਚਲਾ ਜਾਵੇ, ਸਾਡਾ ਬੱਚਾ CANADA ਪਹੁੰਚ ਜਾਵੇ, ਛੇਤੀ ਛੇਤੀ ਇਹਦਾ VISA ਲੱਗ ਜਾਵੇ। ਅੱਜ ਗਾਲ੍ਹ ਵਰਗੀ ਗੱਲ ਲੱਗਦੀ ਆ। ਮੈਂ ਨਹੀਂ ਗੱਲ ਕਹਿੰਦਾ CANADA ਜਾਓ ਨਾ, ਪਰ ਜਿਹੋ ਜਿਹੇ ਹਾਲਾਤ ਬਣੇ ਪਏ ਤੇ ਜਿਵੇਂ CANADA ਦੇ ਵੱਲੋਂ ਬਿਲਕੁਲ ਬੂਹੇ ਬਾਰੀਆਂ ਬੰਦ ਕੀਤੇ ਗਏ ਆ ਜਾਂ ਕੀਤੇ ਜਾ ਰਹੇ ਆ, ਉਹਦੇ ਤੋਂ ਬਾਅਦ ਇਉਂ ਲੱਗਦਾ ਵੀ ਭਾਈ CANADA ਦੇ ਵੱਲ ਕਿਸੇ ਨੇ ਜਾਣਾ ਹੀ ਨਹੀਂ ਛੇਤੀ ਕਿਤੇ। ਜਿਹੜੇ ਗਏ ਆ ਉਹਨਾਂ ਦੇ ਵਿੱਚੋਂ ਕਈ ਭੈਣਾਂ ਵੀਰ ਮੁੜ ਮੁੜ ਕੇ ਆ ਰਹੇ, ਇਸ ਕਰਕੇ ਨਹੀਂ ਵੀ ਇੱਥੇ ਰੁਜ਼ਗਾਰ ਦੇ ਮੌਕੇ ਬਹੁਤ ਬਣ ਗਏ, ਇਸ ਕਰਕੇ ਕਿ ਉੱਥੇ ਪੱਕੇ ਹੋਣ ਦੇ ਲਈ, ਉੱਥੇ ਖਰਚੇ ਕੱਢਣ ਦੇ ਲਈ ਵਸੀਲੇ ਨਾ ਮਾਤਰ ਆ। ਜਿਹੜੇ ਵਸੀਲੇ ਪਹਿਲਾਂ ਚੰਗੇ ਸੀ ਉਹ ਅੱਜ ਬਹੁਤ ਘਟ ਗਏ, ਜਿਹੜੇ ਖਰਚੇ ਪਹਿਲਾਂ ਘੱਟ ਸੀ ਉਹ ਅੱਜ ਬਹੁਤ ਵੱਧ ਗਏ, ਜਿਹਦੇ ਕਰਕੇ ਬਾਹਰਲੇ ਮੁਲਕ ਦੇ ਵਿੱਚੋਂ ਪੰਜਾਬੀ ਵੀ ਕਈ ਇੱਥੇ ਆ ਰਹੇ ਹਨ ਜਾਂ ਆ ਚੁੱਕੇ ਹਨ। ਮੈਂ ਨਹੀਂ ਕਹਿੰਦਾ ਵੀ ਇਹ ਗਿਣਤੀ ਜਿਹੜੀ ਉਹ 100 ਦੇ ਪਿੱਛੇ 50 ਹੋ ਗਈ ਆ। ਹਾਂ, 100 ਦੇ ਪਿੱਛੇ 5, 2 ਜਾਂ 3 ਜਦੋਂ ਕੋਈ ਬਾਹਰੋਂ ਇੱਧਰ ਆਉਂਦਾ, ਫਿਰ ਅਸੀਂ ਉਹਨੂੰ ਹੈਰਾਨੀਜਨਕ ਅੱਖਾਂ ਨਾਲ ਦੇਖਦੇ ਹਾਂ, ਹੈਰਾਨ ਹੋ ਕੇ ਵੀ ਅੱਛਾ ਬਾਹਰੋਂ ਆ ਗਿਆ, ਕੀ ਗੱਲ ਬਣ ਗਈ ਸੀ। ਪਰ ਗੱਲ ਭਾਈ ਉੱਥੇ ਬੜੀ ਤਕੜੀ ਬਣੀ ਜਾਂਦੀ ਆ। CANADA ਨੇ ਵਿਜ਼ਟਰ VISA ਬੰਦ ਕਰਤੇ ਆ। CANADA ਨੇ ਪਹਿਲਾਂ 10 ਸਾਲ ਦਾ VISA ਲਾਉਂਦਾ ਹੁੰਦਾ ਸੀ। ਜੇ ਤੁਹਾਡਾ ਪਾਸਪੋਰਟ ਮੰਨ ਲਓ 7 ਸਾਲ ਦੀ ਮਿਆਦ ਪਈ ਆ, ਉਹਨਾਂ ਨੇ 7 ਸਾਲ ਦਾ ਹੀ ਲਾ ਦੇਣਾ ਬਹੁਤੀ ਵਾਰ। ਕਿਸੇ ਨੂੰ ਸਾਲ ਦਾ ਵੀ ਮਿਲਦਾ ਸੀ, ਕਈਆਂ ਨੂੰ 10-10 ਸਾਲ ਦਾ VISA ਮਿਲ ਜਾਂਦਾ ਸੀ ਵਿਜ਼ਟਰ VISA। ਪਰ ਉਹਨਾਂ ਨੇ ਇਹਨਾਂ ਦੀ ਗਿਣਤੀ ਘਟਾ ਕੇ 1 ਮਹੀਨੇ ਤੇ ਲਿਆਂਦੀ ਆ। CANADA ਚਾਹੁੰਦਾ ਜੀ ਸਾਡੇ ਦੇਸ਼ ਦੇ ਵਿੱਚ ਕੋਈ ਹੋਰ ਦੇਸ਼ ਵਾਲਾ ਹੁਣ ਵੜੇ ਹੀ ਨਾ। CANADA ਚਾਹੁੰਦਾ ਜੀ ਕਿ ਬਹੁਤ ਹੋ ਗਿਆ, ਸਾਡੇ ਕੋਲੇ ਇੰਨੇ ਕੁ ਲੋਕ ਹੋ ਗਏ, ਇੰਨੇ ਕੁ ਕਾਮੇ ਹੋ ਗਏ ਆ ਵੀ ਸਾਡੇ ਦੇਸ਼ ਦੇ ਵਿੱਚ ਹੁਣ ਵੜਨੇ ਨਹੀਂ ਚਾਹੀਦੇ। ਜਾਂ ਜਿਹੜੇ ਸਾਡੇ ਇੱਥੋਂ ਦੇ ਮੂਲ ਵਾਸੀ ਆ ਉਹਨਾਂ ਦੇ ਕੋਲੇ ਕੰਮ ਦੀਆਂ ਬਹੁਤ ਸਮੱਸਿਆਵਾਂ, ਰਿਹਾਇਸ਼ ਦੀਆਂ ਸਮੱਸਿਆਵਾਂ ਬਣ ਗਈਆਂ, ਉਹਨਾਂ ਦੀ ਜੀਵਨ ਦੇ ਵਿੱਚ ਬੜਾ ਵੱਡਾ ਵਿਘਨ ਪੈ ਰਿਹਾ। ਸੋ ਇਸ ਕਰਕੇ ਭਾਈ CANADA ਨੇ ਬੂਹੇ ਬਾਰੀਆਂ ਬੰਦ ਕਰਨ ਦਾ ਸਿਲਸਿਲਾ ਸ਼ੁਰੂ ਕੀਤਾ। ਮੈਂ ਹੁਣੇ-ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਉਹ ਕਹਿੰਦੇ ਵੀ ਨਾ ਜਿਹੜੀ ਸੀਗੀ ਸਟੂਡੈਂਟ ਡਾਇਰੈਕਟ ਤੇ ਇੱਕ ਹੋਰ ਸੀ ਉਹਦੇ 'ਚ ਜਾਣਕਾਰੀ ਵੀ ਜਿਹੜਾ ਡਾਇਰੈਕਟ VISA ਲੱਗਦਾ ਸੀ, ਜਲਦੀ VISA ਲੱਗਦਾ ਸੀ, ਯਾਨੀ ਕਿ ਸਟੂਡੈਂਟ ਪੱਧਰ ਦਾ ਵਿਦਿਆਰਥੀ VISA ਜਿਹੜਾ ਉਹ ਤੁਰੰਤ ਪ੍ਰਭਾਵ ਦੇ ਨਾਲ ਕਾਹਲੀ ਕਾਹਲੀ ਬਹੁਤ ਜਲਦ ਕਾਰਵਾਈ ਹੁੰਦੀ ਸੀ, ਉਹਨਾਂ ਨੇ ਉਹਦੇ ਉੱਤੇ ਵੀ ਰੋਕ ਲਾ ਦਿੱਤੀ ਆ। ਵਿਜ਼ਟਰ VISA ਚੁਣਵੇਂ ਲੋਕਾਂ ਨੂੰ ਮਿਲਿਆ ਕਰੂਗਾ। ਸਪਾਊਸ ਵੀਜ਼ੇ ਦੇ ਲਈ ਗ੍ਰੈਜੂਏਸ਼ਨ ਪੱਕੀ ਕਰ ਦਿੱਤੀ ਆ। ਛੇਤੀ ਕਿਤੇ VISA ਕਹਿੰਦੇ ਦਿਆ ਨਹੀਂ ਕਰਨਾ। ਤੇ ਜਿਹੜੇ ਪੰਜਾਬੀ ਇੱਥੇ ਬੈਠੇ ਮੇਰੇ ਵਰਗੇ ਆਸ ਲਾਈ ਬੈਠੇ ਵੀ ਭਾਈ CANADA ਜਾ ਕੇ ਕੰਮ ਕਰਨਾ, ਇੱਥੇ ਨਹੀਂ ਕੰਮ ਕਰਨਾ, CANADA ਜਾਵਾਂਗੇ ਫੇਰ ਹੀ ਗੱਲ ਬਣੂ। ਹੁਣ ਉਹਨਾਂ ਪੰਜਾਬੀਆਂ ਨੂੰ ਬਹੁਤ ਵੱਡੀ ਦਿੱਕਤ ਆ। ਹੁਣ ਜਿਹੜੇ ਉੱਥੇ ਭੈਣਾਂ ਵੀਰ ਗਏ ਆ ਜਿਹੜੇ ਸਾਲ ਪਹਿਲਾਂ, 2 ਸਾਲ ਪਹਿਲਾਂ, ਉਹਨਾਂ ਲਈ ਵੀ ਬਹੁਤ ਵੱਡੀ ਦਿੱਕਤ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਬਣ ਕੀ ਗਿਆ। ਅਸੀਂ ਤਾਂ ਟਰੂਡੋ ਸਾਹਿਬ ਦੀ ਪਿਛਲੀ ਟਰਮ ਦੇ ਵੇਲੇ ਜਦੋਂ ਉਹਨਾਂ ਨੇ ਦੂਹਰੀ ਵਾਰ ਪ੍ਰਧਾਨ ਮੰਤਰੀ ਬਣਨਾ ਸੀ, ਇੱਥੇ ਪੰਜਾਬ ਦੇ ਵਿੱਚ ਅਰਦਾਸਾਂ ਕੀਤੀਆਂ। ਅਸੀਂ ਆਖਿਆ ਵੀ ਸੱਚੇ ਪਾਤਸ਼ਾਹ ਇੱਕ ਵਾਰੀ ਟਰੂਡੋ ਫੇਰ ਆ ਜੇ, ਇਹਨੂੰ ਇੱਕ ਵਾਰੀ ਮੌਕਾ ਫੇਰ ਦਿਓ ਪ੍ਰਮਾਤਮਾ, ਇਸ ਬੰਦੇ ਦੇ ਕਰਕੇ ਹੀ ਸਾਡਾ ਪਾਰ ਉਤਾਰਾ ਹੋ ਸਕਦਾ। ਅੱਜ ਆਪਾਂ ਇਹ ਗੱਲ ਕਹਿੰਦੇ ਸੱਚੇ ਪਾਤਸ਼ਾਹ ਇਹ ਨਾ ਕਿਤੇ ਆ ਜੇ, ਪਰ ਜਿਨ੍ਹਾਂ ਨੇ ਆਉਣਾ ਕਹਿੰਦੇ ਢਿੰਬਰੀ ਉਹਨਾਂ ਨੇ ਵੀ ਟਾਈਟ ਕਰਕੇ ਰੱਖਣੀ ਆ। ਕਹਿੰਦੇ ਆ ਵੀ ਐਤਕੀ ਟਰੂਡੋ ਸਰਕਾਰ ਦੀ ਬਹੁਤੀ ਸੰਭਾਵਨਾ ਨਹੀਂ, ਕਹਿੰਦੇ ਆ, ਮੈਨੂੰ ਇਹਦੇ ਬਾਰੇ ਮੁਕੰਮਲ ਜਾਣਕਾਰੀ ਨਹੀਂ, ਪਰ ਕਹਿੰਦੇ ਆ। ਪਰ ਗੱਲ ਕੀ ਅਸਲ ਦੇ ਵਿੱਚ CANADA ਦੇ ਵਿੱਚ ਪਹਿਲਾਂ ਬੰਦੇ ਚਾਹੀਦੇ ਸੀ, ਹੁਣ ਬੰਦੇ ਬਹੁਤ ਹੋ ਗਏ ਆ। ਪਹਿਲਾਂ ਜਦੋਂ ਚਾਹੀਦੇ ਸੀ ਤੇ ਨਾਲ ਅਸੀਂ 25 ਲੱਖ ਰੁਪਈਆ ਲੈ ਕੇ ਜਾਂਦੇ ਸੀ, ਇੱਕ ਵਿਅਕਤੀ, ਇੱਕ ਮੁੰਡਾ, ਇੱਕ ਕੁੜੀ। ਫਿਰ ਅਸੀਂ ਉੱਥੇ ਜਾ ਕੇ ਕੰਮ ਕਰਨ ਨੂੰ ਟੈਕਸ ਦੇਣਾ, ਸਾਡੇ ਪੈਸਿਆਂ ਦੇ ਨਾਲ ਹੀ ਉੱਥੇ ਸਾਡੀਆਂ ਜ਼ਮੀਨਾਂ ਦੇ ਨਾਲ ਸਕੂਲਾਂ ਕਾਲਜਾਂ ਦਾ ਕੰਮ ਚੱਲਦਾ ਸੀ ਉੱਥੋਂ ਦਾ। ਉਦੋਂ CANADA ਨੂੰ ਸਾਡੇ ਤੋਂ ਵਸੀਲੇ ਚਾਹੀਦੇ ਸੀ। ਹੁਣ CANADA ਦੀ ਸਰਕਾਰ ਨੂੰ ਵੋਟਾਂ ਚਾਹੀਦੀਆਂ, ਟਰੂਡੋ ਸਰਕਾਰ ਨੂੰ। ਉਦੋਂ ਉਹਨਾਂ ਨੂੰ ਰਿਆਇਤਾਂ ਦੇ ਕੇ ਵੋਟਾਂ ਮਿਲਦੀਆਂ ਸੀ, ਹੁਣ ਉਹਨਾਂ ਨੂੰ ਆਸ ਆ ਵੀ ਸਖਤੀ ਕਰਕੇ ਵੋਟਾਂ ਮਿਲਣਗੀਆਂ। ਆਪਾਂ ਬਲੀ ਦੇ ਬੱਕਰੇ ਪਹਿਲਾਂ ਵੀ ਸੀ, ਬਲੀ ਦੇ ਬੱਕਰੇ ਅੱਜ ਵੀ ਆ। ਅਸੀਂ ਪਹਿਲਾਂ ਉਲਾਰਵਾਦੀ ਸੀ ਵੀ ਸਾਡਾ ਕੰਮ ਹੋਈ ਜਾਂਦਾ। ਪਹਿਲਾਂ ਉਹ ਆਪਣਾ ਕੰਮ ਚਾਹੁੰਦੇ ਸੀ, ਸਾਡਾ ਦੂਜੇ ਨੰਬਰ ਤੇ ਸੀ। ਹੁਣ ਵੀ ਉਹ ਪਹਿਲਾਂ ਆਪਣਾ ਕੰਮ ਚਾਹੁੰਦੇ, ਆਪਾਂ ਅਖੀਰਲੇ ਨੰਬਰ ਦੇ ਉੱਤੇ ਆ। ਅਸੀਂ ਉਦੋਂ ਅਰਦਾਸਾਂ ਕਰਦੇ ਸੀ, ਹੁਣ ਪਿੱਟ ਸਿਆਪਾ ਕਰਦੇ, ਕਹਿੰਦੇ ਵੀ ਯਾਰ ਗੱਲ ਗਲਤ ਹੋ ਗਈ, ਜਦ ਕਿ ਅਰਦਾਸ ਸਾਡੇ ਲਾਲਚ ਦੇ ਵਿੱਚੋਂ ਨਿਕਲੀ ਸੀ। ਜਦ ਕਿ ਅਸੀਂ ਚਾਹੁੰਦੇ ਸੀ ਕਿ ਯਾਰ ਬੰਦਾ ਪੰਜਾਬੀ ਮਾਤੜ ਬੰਦਿਆਂ ਦੇ ਨਾਲ ਖੜਦਾ। ਅਸੀਂ ਸਾਰੇ ਇੱਕੋ ਜਿਹੇ ਦਰਮਿਆਨੇ ਪਰਿਵਾਰਾਂ ਦੇ ਵਿੱਚੋਂ ਆ, ਪਰ ਆਉਂਦੇ ਸਮੇਂ ਦੇ ਵਿੱਚ ਪੰਜਾਬੀਆਂ ਲਈ ਸੱਚੀ ਮੁੱਚੀ ਉੱਥੇ ਕੰਮ ਔਖਾ। ਮੈਨੂੰ ਬਹੁਤ ਸਾਰੇ ਭੈਣਾਂ ਵੀਰ ਇਸ ਗੱਲ ਕੌੜੀ ਆ, ਬਹੁਤ ਸਾਰੇ ਭੈਣਾਂ ਵੀਰ ਇਹ ਗੱਲ ਫੋਨ ਕਰਕੇ ਕਹਿੰਦੇ ਆ ਕਿ ਬਾਈ ਕੀ ਕਰੀਏ, ਸਾਡੇ ਨਿਆਣੇ ਨੂੰ 6 ਮਹੀਨੇ ਹੋ ਗਏ ਕੰਮ ਨਹੀਂ ਮਿਲਿਆ। ਮੈਂ ਇਹਨਾਂ ਨੂੰ ਇੱਕ ਬੇਨਤੀ ਕਰਦਾ ਹੁੰਦਾ ਵੀ ਨਿਆਣੇ ਦੀ ਉਮਰ ਕਿੰਨੀ ਹੈ? ਕਹਿੰਦੇ 19 ਸਾਲ। ਬਾਈ ਜੀ ਕਿੰਨਾ ਚਿਰ ਹੋ ਗਿਆ ਗਏ ਨੂੰ? 7 ਮਹੀਨੇ। ਕੰਮ ਨਹੀਂ ਮਿਲਦਾ? ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਪਤਾ ਨਹੀਂ। ਇਹਨੂੰ ਕੰਮ ਆਉਂਦਾ ਕਿਹੜਾ? ਨਹੀਂ ਆਉਂਦਾ ਦੱਸੋ ਕਿਵੇਂ, ਜਿੱਥੇ ਮਰਜ਼ੀ ਲਵਾ ਦਿਓ। ਨਹੀਂ, ਨਹੀਂ ਆਉਂਦਾ ਕਿਹੜਾ? ਅਸਲ ਦੇ ਵਿੱਚ ਜੇਕਰ ਸਾਨੂੰ ਕੰਮ ਆਉਂਦਾ, ਅਸੀਂ ਸਕਿਲਡ ਆ, ਫਿਰ ਤਾਂ ਸਾਰੇ ਦੇਸ਼ ਹੀ ਬਾਹਾਂ ਖਿਲਾਰ ਕੇ ਖੜੇ ਆ। ਪਰ ਜੇਕਰ ਅਸੀਂ ਸਕਿਲਡ ਨਹੀਂ ਤੇ ਫਿਰ ਜਿਹੜੇ ਪ੍ਰਕਿਰਿਆ ਦੇ ਵਿੱਚੋਂ ਅਸੀਂ ਅੱਜ ਲੰਘ ਰਹੇ ਆ, ਇਸ ਪ੍ਰਕਿਰਿਆ ਦੇ ਵਿੱਚੋਂ ਸਾਨੂੰ ਲੰਘਣਾ ਪੈਣਾ। ਆਉਂਦੇ ਸਮੇਂ ਦੇ ਵਿੱਚ ਫਿਰ ਰਿਆਇਤਾਂ ਹੋਣੀਆਂ, ਕਿਉਂਕਿ CANADA ਦੀ ਆਰਥਿਕਤਾ ਦਾ ਧੁਰਾ ਪੰਜਾਬ ਵੀ ਆ। ਆਪਾਂ ਭਾਰਤ ਦੀ ਜਦੋਂ ਗੱਲ ਕਰਦੇ ਹਾਂ, ਭਾਰਤ ਦਾ ਅਨਿੱਖੜਵਾਂ ਅੰਗ ਪੰਜਾਬ ਤੇ ਪੰਜਾਬ ਦਾ ਮੁੱਖ ਧੁਰਾ ਵਿਜ਼ਟਰ ਵੀਜ਼ੇ ਦੇ ਤੌਰ ਦੇ ਉੱਤੇ ਜਾਂ ਸਟੂਡੈਂਟ ਵੀਜ਼ੇ ਦੇ ਤੌਰ ਦੇ ਉੱਤੇ ਪੰਜਾਬੀ ਆ। ਸੋ ਪੰਜਾਬੀ ਬਾਹਰ ਜਾਏ ਬਿਨਾਂ ਰਹਿ ਨਹੀਂ ਸਕਦੇ। ਪੰਜਾਬੀ ਫਿਰ ਜਾਣਗੇ, ਕੋਈ ਹੋਰ ਦੇਸ਼ ਲੱਭ ਲਾਂਗੇ ਅਸੀਂ, ਲੱਭੀ ਜਾਂਦੇ ਹੀ ਹੋਵਾਂਗੇ। ਆ ਜਰਮਨ ਦੇ ਵੱਲ ਹੁਣ ਵਿੱਚੇ ਕਹਿੰਦੇ ਵੀ ਅਮਰੀਕਾ ਦੇ ਬੂਹੇ ਥੋੜੇ ਜਿਹੇ ਖੁੱਲੇ ਆ, ਉਹ ਟਰੰਪ ਹੋਰੀ ਆਏ ਆ, ਕਹਿੰਦੇ ਵੀ ਉਹਨਾਂ ਨੇ ਵੀ ਚੂੜੀ ਕੱਸ ਦੇਣੀ ਆ। ਆਉਂਦੇ ਸਮੇਂ 'ਚ ਬਣਨਾ ਪਤਾ ਨਹੀਂ ਕੀ ਆ, ਪਰ ਗੱਲ ਇਹ ਜੀ ਕਿ ਪੰਜਾਬ ਦੇ ਨਾਲ ਮੋਹ ਤਿਆਗਣਾ ਨਹੀਂ ਚਾਹੀਦਾ। ਜਦੋਂ ਕੋਈ ਇੱਕ ਮੁੰਡਾ ਕੁੜੀ ਬਾਹਰ ਚਲਾ ਗਿਆ, ਉਹਨੇ 5-4 ਸਾਲਾਂ 'ਚ ਪੱਕੇ ਹੋ ਕੇ ਆਪਣੇ ਮਾਂ-ਬਾਪ ਨੂੰ ਵੀ ਬੁਲਾਉਣਾ ਹੀ ਬੁਲਾਉਣਾ। ਉਹਨਾਂ ਦਾ ਇੱਥੋਂ ਸੰਪਰਕ ਟੁੱਟਣਾ ਹੀ ਆ, ਘੱਟ ਟੁੱਟੇ ਜਾਂ ਵੱਧ ਟੁੱਟੇ। ਜਿਵੇਂ ਅਸੀਂ ਬਾਹਰਲੀਆਂ ਥਾਵਾਂ ਤੇ ਜਾ ਕੇ ਗੋਰਿਆਂ ਵਾਲੀਆਂ ਥਾਵਾਂ ਦੇ ਉੱਤੇ ਅਸੀਂ ਕੰਮਾਂ ਦੇ ਉੱਤੇ ਜਾ ਕੇ ਫਿੱਟ ਹੋਏ ਆ, ਸਾਡੇ ਵਾਲੀਆਂ ਥਾਵਾਂ ਦੇ ਉੱਤੇ ਆ ਕੇ ਪ੍ਰਵਾਸੀ ਮਜ਼ਦੂਰ ਫਿੱਟ ਹੋ ਗਏ। ਉਹ ਇੱਥੇ ਆਪਦਾ ਰੁਜ਼ਗਾਰ ਲੱਭਦੇ, ਅਸੀਂ ਉੱਥੇ ਆਪਦਾ ਰੁਜ਼ਗਾਰ ਲੱਭਦੇ ਆ। ਜਦੋਂ ਅਸੀਂ ਉੱਥੇ ਜਾ ਕੇ ਮੰਤਰੀ ਬਣਦੇ ਹਾਂ, ਅਸੀਂ ਗੱਲ ਕਹਿੰਦੇ ਵੀ ਛਾ ਗਏ। ਜਦੋਂ ਇੱਥੇ ਆ ਕੇ ਉਹ ਕੌਂਸਲਰ ਬਣਦੇ, ਆਪਾਂ ਕਹਿੰਦੇ ਵੀ ਭੈੜਾ ਹੋਇਆ, ਸਿੱਖਾਂ ਨਾਲ ਮਾੜਾ ਹੋ ਗਿਆ। ਗੱਲ ਇਹ ਆ ਵੀ ਇੱਥੇ ਪੰਜਾਬ ਦੇ ਵਿੱਚ ਉਹਨਾਂ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ ਵੋਟ ਦਾ ਅਧਿਕਾਰ ਇੱਕਦਮ ਨਹੀਂ ਮਿਲਣਾ ਚਾਹੀਦਾ ਸਿਆਸੀ ਤੌਰ ਦੇ ਉੱਤੇ, ਕਿਉਂਕਿ ਅਸੀਂ ਵੀ ਤਾਂ ਉੱਥੇ PR ਹੁੰਨੇ ਆ, ਸਾਨੂੰ ਸਿਟੀਜ਼ਨਸ਼ਿਪ ਮਿਲਦੀ ਆ, ਫਿਰ ਅਸੀਂ ਵੋਟ ਪਾ ਸਕਦੇ ਆ ਜਾਂ ਚੋਣ ਲੜ ਸਕਦੇ ਆ। ਇੱਥੇ ਇਵੇਂ ਹੋਵੇ।
ਪਰ ਕੁੱਲ ਮਿਲਾ ਕੇ ਗੱਲ ਇਹ ਵੀ ਭਾਈ CANADA ਨੇ ਚੂੜੀ ਕੱਸੀ ਪਈ ਆ। ਟਰੂਡੋ ਸਾਹਿਬ ਹੁਣ ਭੈੜੇ ਜਿਹੇ ਲੱਗਣ ਲੱਗ ਪਏ ਆ ਬਹੁਤਿਆਂ ਨੂੰ। ਮੈਂ ਤਾਂ ਚਲੋ ਨਾ ਕਦੇ ਆਸ ਰੱਖੀ ਆ ਵੀ ਭਾਈ ਉੱਥੇ PR ਕਰਾਂ, ਨਾ ਐਂ ਕਰਾਂ, ਇਹ ਕਰਾਂ, ਉਹ ਕਰਾਂ, ਪਰ ਜਿਨ੍ਹਾਂ ਜਿਨ੍ਹਾਂ ਨੂੰ ਆਸ ਸੀ ਉਹਨਾਂ ਨੂੰ ਟਰੂਡੋ ਸਾਹਿਬ ਹੁਣ ਭੈੜੇ ਜਿਹੇ ਲੱਗਣ ਲੱਗ ਪਏ ਆ। ਉੱਤੋਂ CANADA ਦੇ ਤੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਤਰੇੜ ਬੜੀ ਭੈੜੀ ਆਈ ਪਈ ਆ। ਇਹ ਤਰੇੜ ਆ ਜਿਹੜੀ ਆਉਂਦੇ ਸਮੇਂ ਦੇ ਵਿੱਚ ਹੋਰ ਅੜਿੱਕੇ ਪੈਦਾ ਕਰ ਸਕਦੀ ਹੈ, ਕਿਉਂਕਿ ਦੋਸ਼ ਭਾਰਤ ਦੀ ਸਰਕਾਰ ਉਹਨਾਂ ਦੇ ਉੱਤੇ ਹੋਰ ਲਾਉਂਦੀ ਆ, ਉਹ ਭਾਰਤ ਦੀ ਸਰਕਾਰ ਉੱਤੇ ਦੋਸ਼ ਹੋਰ ਲਾਉਂਦੇ ਆ। ਇੱਥੇ ਪੰਜਾਬ ਦੇ ਵਿੱਚ ਬੈਠਿਆਂ ਦੇ ਸਾਹ ਸੂਤੇ ਪਏ ਆ ਤੇ ਜਿਹੜੇ ਇੱਥੋਂ ਦੀਆਂ ਇਮੀਗ੍ਰੇਸ਼ਨ ਕੰਪਨੀਆਂ ਵਾਲੇ ਆ, ਜਿਨ੍ਹਾਂ ਨੇ ਇੱਕ ਇੱਕ ਸ਼ਹਿਰ ਦੇ ਵਿੱਚ ਦੋ ਦੋ ਦਫ਼ਤਰ ਸੀ ਜਾਂ ਪੂਰੇ ਪੰਜਾਬ ਦੇ ਵਿੱਚ ਦਰਜਨ ਦਰਜਨ ਦਫ਼ਤਰ ਸੀ, ਜਿਹੜੇ ਐਡ ਕਰਦੇ ਹੁੰਦੇ ਸੀ ਕਿ ਫਲਾਣੀ ਇਮੀਗ੍ਰੇਸ਼ਨ ਕੰਪਨੀ ਤੇ ਪਹੁੰਚੋ, VISA ਪੈਸੇ ਲੱਗਣ ਤੋਂ ਬਾਅਦ, ਜੇ ਤੁਸੀਂ ਆਈਲੈਟਸ ਨਹੀਂ ਕੀਤੀ ਤਾਂ ਵੀ ਤੁਸੀਂ ਜਾ ਸਕਦੇ ਹੋ, ਗੈਪ ਦੀ ਵੀ ਕੋਈ ਪ੍ਰੋਬਲਮ ਨਹੀਂ ਹੈ। ਜਿਹੜੇ ਇਹ ਗੱਲ ਕਹਿੰਦੇ ਸੀ ਵੀ ਭਾਈ ਸਾਡਾ ਦਫ਼ਤਰ ਲੁਧਿਆਣੇ ਵੀ ਆ, ਜਲੰਧਰ ਵੀ ਆ, ਅੰਮ੍ਰਿਤਸਰ ਵੀ ਆ, ਪਟਿਆਲੇ ਵੀ ਆ, ਮੋਹਾਲੀ ਵੀ ਆ, ਫਲਾਣੀ ਥਾਂ ਵੀ, ਫਲਾਣੀ ਥਾਂ ਵੀ, ਹੁਣ ਉਹਨਾਂ ਦੇ ਕੋਲੇ ਇੱਕ ਅੱਧਾ ਹੀ ਰਹਿ ਗਿਆ। ਆਈਲੈਟਸ ਸੈਂਟਰ ਆ ਜਿਹੜੇ ਪੰਜਾਬ ਦੇ ਵਿੱਚ ਬੰਦ ਹੋ ਗਏ ਆ। ਕਬੂਤਰ ਬੋਲਦੇ ਜੀ, ਘੁੱਗੀਆਂ ਕਬੂਤਰ ਉੱਥੇ ਬੋਲਦੇ ਆ। ਉਹਦਾ ਕਾਰਨ ਇਹ ਵੀ ਇਹ ਇੱਕ ਕਿੱਤਾ, ਬਾਹਰ ਭੇਜਣ ਦਾ ਇੱਕ ਕਿੱਤਾ, ਬਾਹਰ ਜਾਣਾ ਵੀ ਇੱਕ ਕਿੱਤਾ, ਕਿਉਂਕਿ ਅਸੀਂ ਕਿੱਤੇ ਦੇ ਤੌਰ ਤੇ ਜਾਂਦੇ ਆ। ਤੇ ਇਸ ਕਿੱਤੇ ਦੇ ਵਿੱਚ ਜਦੋਂ ਕੋਈ ਵੀ ਕਿੱਤਾ ਹੋਵੇ ਤੇ ਉਹਦੇ ਵਿੱਚ ਭਾਈ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ, ਤੇ ਅੱਜ ਕੱਲ੍ਹ ਉਤਰਾਅ ਆਇਆ ਹੋਇਆ, ਚੜ੍ਹਾਅ ਨਹੀਂ ਹੈਗਾ। 2 ਕੁ ਸਾਲ ਪਹਿਲਾਂ ਤੱਕ ਚੜ੍ਹਾਅ ਸੀ, ਉਦੋਂ ਕਹਿੰਦੇ ਸੀ ਵੱਟ ਕੱਢ ਦੇਣੇ ਵੀ ਖਿੱਚ ਕੇ ਰੱਖਣਾ ਕੰਮ, Canada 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 Canada, ਐਉਂ ਲੱਗਦਾ ਸੀ। ਅੱਜ ਕੱਲ੍ਹ ਉਵੇਂ ਨਹੀਂ ਆ। ਪਰ ਇੱਕ ਜਾਣਕਾਰੀ ਹੋਰ ਦੇ ਦਈਏ ਵੀ ਵਿਜ਼ਟਰ VISA ਉੱਥੋਂ ਦੀਆਂ ਇਮੀਗ੍ਰੇਸ਼ਨ ਪਾਲਿਸੀਆਂ ਦੇ ਮੁਤਾਬਕ ਉਹਨੂੰ ਮਿਲਿਆ ਕਰੂਗਾ ਜਿਹਨੂੰ ਬਹੁਤ ਜ਼ਰੂਰੀ ਆ, ਤੇ ਮਿਲਿਆ ਕਰੂਗਾ ਸਿਰਫ 1 ਮਹੀਨੇ ਲਈ, 1 ਮਹੀਨੇ ਲਈ ਮਿਲਿਆ ਕਰੂਗਾ। ਇਹਦਾ ਮਤਲਬ ਇਹ ਨਹੀਂ ਕਿ ਵੀ ਜੇ ਸਾਲ ਦਾ VISA ਮਿਲ ਗਿਆ ਜਾਂ 5 ਸਾਲ ਦਾ, ਆਪਾਂ ਤੀਜੇ ਕੁ ਮਹੀਨੇ ਜਾਂ 6ਵੇਂ ਮਹੀਨੇ ਜਾਂ 8ਵੇਂ ਮਹੀਨੇ ਜਦੋਂ ਚਿੱਤ ਕੀਤਾ ਉਦੋਂ ਚਲੇ ਜਾਵਾਂਗੇ, ਫਿਰ ਉੱਥੇ ਜਾ ਕੇ ਬੇਰੀਆਂ ਵੀ ਤੋੜ ਲਿਆ ਕਰਾਂਗੇ। ਇਉਂ ਨਹੀਂ। ਉਹ ਕਹਿੰਦੇ ਵੀ ਬਿਲਕੁਲ ਹੁਣ ਅਸੀਂ ਬੂਹੇ ਬਾਰੀਆਂ ਤਾਂ ਕਰਕੇ ਬੰਦ ਕਰ ਰਹੇ ਹਾਂ ਵੀ ਭਾਈ ਇੱਥੇ ਕੋਈ ਪੱਕੇ ਤੌਰ ਦੇ ਉੱਤੇ ਆਪਦਾ ਟਿਕਾਣਾ ਨਾ ਰੱਖ ਸਕੇ। ਪਰ CANADA ਵਿਹਲਾ ਹੀ ਇੰਨਾ, ਖੁੱਲ੍ਹਾ ਇੰਨਾ ਵੀ ਉਹਨੂੰ ਸਥਾਪਿਤ ਕਰਨ ਦੇ ਲਈ, ਉੱਥੇ ਵਸੋਂ ਪੈਦਾ ਕਰਨ ਦੇ ਲਈ ਇਹਨਾਂ ਨੂੰ ਬੂਹੇ ਖੋਲ੍ਹਣੇ ਪੈਣਗੇ। ਪਰ ਭਾਈ ਆਉਂਦੇ ਸਮੇਂ 'ਚ ਉਹ ਛਾਨਣਾ ਲਾ ਕੇ ਚੱਲਣਗੇ। ਸੋ ਜਿੰਨੀ ਦੇਰ ਤੱਕ ਭਾਈ ਤੁਹਾਡਾ CANADA ਦਾ, ਕਿਸੇ ਹੋਰ ਦੇਸ਼ ਦਾ ਕੰਮ ਨਹੀਂ ਬਣਦਾ, ਓਨੀ ਦੇਰ ਤੱਕ ਆਪਦੇ ਸੋਹਣੇ ਪੰਜਾਬ ਨੂੰ ਪਿਆਰ ਕਰੋ, ਆਪਣੇ ਸੋਹਣੇ ਦੇਸ਼ ਨੂੰ ਪਿਆਰ ਕਰੋ, ਮਰੂ ਮਰੂ ਕਰਨਾ ਬੰਦ ਕਰੋ ਤੇ ਇਕੱਲੇ ਨੁਕਸ ਕੱਢਣੇ ਬੰਦ ਕਰੋ। ਆਜੋ ਆਪਾਂ ਓਨੀ ਦੇਰ ਤੱਕ ਇੱਥੇ ਕੰਮ ਕਰੀਏ। ਮੈਂ ਕਈ ਸਾਥੀਆਂ ਨੂੰ ਐਸੇ ਨੂੰ ਜਾਣਦਾ ਜਿਹੜੇ ਇਹ ਗੱਲ ਕਹਿੰਦੇ ਕਿ ਬਾਈ 15 ਜਾਂ 20 ਹਜ਼ਾਰ ਵਾਲਾ ਕੰਮ ਨਹੀਂ ਕਰਨਾ। ਲੈ 15,000 ਚ ਕਿਤੇ ਘਰ ਚੱਲਦਾ? ਏਜੰਟ ਦੇ ਕੋਲੇ ਪੈਸੇ ਦਿੱਤੇ ਹੋਏ ਆ, ਜਦੋਂ ਕੀਤਾ ਬਾਹਰ ਹੀ ਕਰੂੰ। ਜਦੋਂ ਆਪਾਂ ਇੱਥੇ ਕੁਛ ਨਹੀਂ ਕੀਤਾ, ਬਾਹਰ ਆਪਾਂ ਕਿਹੜੇ ਫੱਟੇ ਚੱਕਣੇ ਆ? ਇੱਥੋਂ ਹੀ ਆਪਾਂ ਕੰਮ ਦੀ ਆਦਤ ਪਾਉਣੀ ਸ਼ੁਰੂ ਕਰੀਏ। ਇੱਥੇ ਕੰਮ ਦੀ ਆਦਤ ਪਈ ਹੋਊਗੀ, ਬਾਹਰ ਵੀ ਤਾਂ ਕੰਮ ਹੋਣਾ। ਨਹੀਂ ਤਾਂ ਬਾਹਰ ਬੈਠੇ ਐਂ ਕਰੀ ਜਾਵਾਂਗੇ, ਇੱਥੇ ਨਹੀਂ ਹੈਵੀ ਕੰਮ ਨਹੀਂ ਹੁੰਦਾ ਫਿਰ ਮੇਰੇ ਕੋਲ, ਮੇਰੀ ਪੇਨ ਬੜੀ ਹੁੰਦੀ ਹੈ ਨਾ, ਮੇਰੇ ਹੈਵੀ ਕੰਮ ਕਿੱਥੇ ਮੇਰੇ ਕੋਲ ਹੋਣਾ। ਆਪਾਂ ਇੱਥੇ ਹੌਲਾ ਕੰਮ ਨਹੀਂ ਕੀਤਾ, ਉੱਥੇ ਭਾਰਾ ਕੰਮ ਕਿਵੇਂ ਕਰਾਂਗੇ? ਬਹੁਤ ਕੁਝ ਇਸ ਵੇਲੇ ਨੇ ਸਿਖਾਇਆ ਵੀ ਕਿਸੇ ਦੇ ਉੱਤੇ ਅੰਨ੍ਹੀ ਸ਼ਰਧਾ ਵੀ ਨਾ ਰੱਖੋ, ਕਿਸੇ ਦੇ ਲਈ ਇਉਂ ਅਰਦਾਸਾਂ ਵੀ ਨਾ ਕਰੋ ਕਿ 2-3 ਸਾਲਾਂ ਬਾਅਦ ਉਹ ਗਲਤ ਹੋ ਜੇ ਕੰਮ, ਉਹ ਬੰਦਾ ਬਦਲ ਜੇ। ਅਰਦਾਸ ਤਾਂ ਬਹੁਤ ਚੰਗੀ ਆ, ਅਰਦਾਸ ਕਰਦੇ ਹੀ ਅਸੀਂ ਚੜ੍ਹਦੀ ਕਲਾ 'ਚ ਸਾਰੇ ਰਹਿਣ। ਅਰਦਾਸ ਦੇ ਪ੍ਰਤੀ ਬਹੁਤ ਸਾਰੀ ਆਸਥਾ, ਸ਼ਰਧਾ, ਪਰ ਅਸੀਂ ਅਰਦਾਸ ਕਰਨ ਵੇਲੇ ਨਾ ਇਹ ਉਲਾਰਵਾਦੀ ਹੋ ਜਾਂਦੇ ਆ ਵੀ ਯਾਰ ਮੇਰੇ ਲਈ ਆਹ ਠੀਕ ਆ, ਮੈਂ ਇਹਦੇ ਲਈ ਕਰਦਾ, ਮੇਰੇ ਲਈ ਉਹ ਠੀਕ ਆ, ਮੈਂ ਉਹਦੇ ਲਈ ਕਰਦਾ। ਸਾਰੇ ਸੰਸਾਰ ਲਈ ਤੇ ਸਰਬੱਤ ਦੇ ਭਲੇ ਲਈ ਕਰਿਆ ਕਰੀਏ। CANADA ਨੇ ਭੈੜੀ ਕੀਤੀ, ਵੈਸੇ ਕਰਨੀ ਨਹੀਂ ਸੀ ਚਾਹੀਦੀ। ਆ ਮੈਂ ਕੱਲ੍ਹ ਆਪਣੇ ਇੱਕ ਦੋਸਤ ਨਾਲ ਗੱਲ ਕੀਤੀ, ਕਹਿੰਦਾ ਯਾਰ CANADA ਨੇ ਤਾਂ ਇੰਨੀ ਮਾੜੀ ਕੀਤੀ, ਮੇਰੇ ਤਾਏ ਨੇ ਵੀ ਨਹੀਂ ਮਾੜੀ ਕੀਤੀ ਸੀ ਇੰਨੀ। ਮੈਂ ਕਿਹਾ ਕਿਵੇਂ? ਕਹਿੰਦਾ ਤਾਇਆ ਵੀ ਇੱਕ ਵਾਰੀ ਮੁੱਕਰ ਗਿਆ ਸੀ, ਕਹਿੰਦਾ ਸਾਡੇ ਪੁਰਾਣੇ ਪੈਸੇ ਮੁੱਕਰ ਗਿਆ, 2.5 ਲੱਖ ਰੁਪਈਆ ਲੈਣਾ ਸੀ, ਤੇ ਕਹਿੰਦਾ ਉਧਰੋਂ CANADA ਵਾਲੇ ਵੀ ਮੁੱਕਰ ਗਏ ਆ। ਜਿਹੜੇ ਕਹਿੰਦਾ ਅਸੀਂ ਜਾ ਕੇ ਇਮੀਗ੍ਰੇਸ਼ਨ ਕੰਪਨੀ ਦੇ ਕੋਲੇ 5 ਲੱਖ ਰੁਪਏ ਜਮ੍ਹਾਂ ਕਰਵਾਇਆ ਸੀ, ਕਹਿੰਦੇ ਬਾਈ ਜੀ ਉਧਰੋਂ ਕਹਿੰਦਾ ਹੁਣ ਆਫਰ ਲੈਟਰ ਨਹੀਂ ਆ ਰਹੀ, ਅਸੀਂ ਤਾਂ ਤਾਂ ਫਸੇ ਪਏ ਆ। ਆਹ ਕੁਝ ਚੱਲ ਰਿਹਾ, ਸਭ ਕੁਝ ਠੀਕ ਰਵੇ, ਤੁਹਾਡੀ ਰੋਟੀ ਚੱਲਦੀ ਰਵੇ, ਤੁਸੀਂ ਪੰਜਾਬ ਨਾਲ ਜੁੜੇ ਰਹੋ, ਪੰਜਾਬੀਅਤ ਨਾਲ ਜੁੜੇ ਰਹੋ, ਤੇ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਜਾਣ ਦਾ ਅਧਿਕਾਰ ਆ। ਜਾ ਕੇ ਫਿਰ ਹੀ ਸਿੱਖਦੇ ਆ ਵੀ ਭਾਈ ਕੀ ਭਾਅ ਵਿਕਦੀ ਆ, ਨਹੀਂ ਤਾਂ ਇਉਂ ਲੱਗਦਾ ਵੀ ਸਾਰੇ ਕੰਮ ਸੌਖੇ ਹੀ ਆ। ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਗਾਜਰ ਵਰਗਾ ਬੰਦਾ ਬਾਹਰ ਜਾ ਕੇ ਹੁੰਦਾ, ਇੱਥੇ ਨਹੀਂ ਗੱਲ ਬਣਦੀ। ਇੱਥੇ ਪਤਾ ਵੀ ਭਾਈ ਮੰਜੇ ਤੇ ਸਾਰਾ ਕੁਝ ਮਿਲ ਜਾਣਾ, ਬਾਹਰ ਪਤਾ ਲੱਗਦਾ ਵੀ ਭਾਈ ਆਪਦੀ ਬਣਾਉਣੀ, ਆਪਦੀ ਪਕਾਉਣੀ, ਆਪਦੀ ਖਾਣੀ ਕੀ ਹੁੰਦਾ। ਪਰ ਚੜ੍ਹਦੀ ਕਲਾ ਚ ਰਹੋ, ਜ਼ਿੰਦਾਬਾਦ ਰਹੋ। CANADA ਵੀ ਚੜ੍ਹਦੀ ਕਲਾ ਚ ਹੀ ਰਵੇ ਭਾਈ। ਜੇ ਅੱਜ ਨਹੀਂ ਗਏ, ਸਾਲ ਠਹਿਰ ਕੇ ਚਲੇ ਜਾਵਾਂਗੇ, ਓਨਾ ਚਿਰ ਪੰਜਾਬ ਨਾਲ ਪਿਆਰ ਕਰੀਏ।